ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਲਓ ਜੀ ਮਿੱਤਰੋ, ਅੱਜ ਤਿਆਰ ਸ਼ਿਆਰ ਹੋ ਕੇ ਆਪਾਂ ਚੱਲੇ ਹਾਂ Gurdwara sahib ਅੜੀਸਰ ਸਾਹਿਬ। ਨਾਲ ਤਾਂ ਗੁੜੀਆ ਦੀ ਦਵਾਈ ਲੈ ਕੇ ਆਉਣੀ ਆ, ਰਿਪੋਰਟਾਂ ਰਿਪੋਰਟਾਂ ਕਰਾਈਆਂ ਸੀ ਅਤੇ ਉਹ ਲੈ ਕੇ ਆਉਂਦੇ ਹਾਂ, ਅਤੇ ਉਸ ਤੋਂ ਬਾਅਦ ਨਾਲੇ Gurdwara sahib ਦੇ ਦਰਸ਼ਨ ਕਰਕੇ ਆਉਂਦੇ ਹਾਂ। ਕਾਫੀ ਟਾਈਮ ਹੋ ਗਿਆ ਯਾਰ, ਸੋਚੀ ਜਾਂਦੇ ਸੀ ਵੀ ਜਾਣਾ ਜਾਣਾ ਜਾਣਾ, ਅਤੇ ਕਾਫੀ ਮਹੀਨੇ ਨਿਗਾਹ 'ਤੇ ਹੈ ਲੱਗ ਗਈ ਆ, ਅਤੇ ਮੰਨ ਕੇ ਚੱਲੋ ਵੀਹ ਪੱਚੀ ਕਿਲੋਮੀਟਰ ਆਪਣੇ ਘਰ ਤੋਂ, ਅਤੇ ਜਾਣ ਦਾ ਸਬੱਬ ਹੀ ਨਹੀਂ ਕਦੇ ਬਣਿਆ। ਬਸ ਐਂ ਹੁੰਦਾ ਵੀ ਜਦੋਂ ਮਾਲਕ ਬੁਲਾਵੇ ਉਦੋਂ ਹੀ ਜਾਣਾ ਪੈਂਦਾ ਹੈ ਨਾ। ਅਤੇ ਮੇਰਾ ਮੰਨਣਾ ਤਾਂ ਇਹੀ ਹੁੰਦਾ ਵੀ ਜਦੋਂ ਤੁਹਾਨੂੰ ਰੱਬ ਬੁਲਾਵੇ ਉਦੋਂ ਹੀ ਤੁਹਾਡਾ ਸਬੱਬ ਬਣਦਾ ਕਿਤੇ ਆਉਣ ਜਾਣ ਦਾ ਹੈ ਨਾ, ਰੱਬ ਦੇ ਘਰ ਜਾਣ ਦਾ। ਅਤੇ ਨਹੀਂ ਤਾਂ ਸਾਹਮਣੇ Gurdwara sahib ਆ, ਇੱਥੇ ਵੀ ਨਹੀਂ ਟਾਈਮ ਮਿਲਦਾ ਕਦੇ ਜਾਣ ਦਾ ਹੈ ਨਾ। ਅਤੇ ਇੱਦਾਂ ਦੀਆਂ ਹੁੰਦੀਆਂ ਗੱਲਾਂ। ਅਤੇ ਚੱਲਦੇ ਆਪਾਂ ਯਾਰ, ਪਹਿਲਾਂ ਗੁੜੀਆ ਨੂੰ ਸਕੂਲ ਤੋਂ ਲੈਣਾ, ਉਸ ਤੋਂ ਬਾਅਦ ਫਿਰ ਅਸੀਂ ਹੋਸਪਿਟਲ ਜਾਣਾ, ਉਹਦੀਆਂ ਰਿਪੋਰਟਾਂ ਵਗੈਰਾ ਦਿਖਾਉਣੀਆਂ, ਉਸ ਤੋਂ ਬਾਅਦ ਫਿਰ Gurdwara sahib ਜਾਣਾ। ਅਤੇ ਜੁੜੇ ਰਹੋ ਵਲੋਗ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਸ- ਗੁਰੂਦੁਆਰਾ ਸ੍ਰੀ ਅੜੀਸਰ ਸਾਹਿਬ। ਅਸੀਂ ਬਹੁਤ ਟਾਈਮ ਤੋਂ ਜਾਣਾ ਸੀ, ਪਰ ਥੋ ਕਿਸੇ ਨਾ ਕਿਸੇ ਵਜ੍ਹਾ ਕਰਕੇ ਥੋੜਾ ਕੈਂਸਲ ਹੁੰਦਾ ਗਿਆ। ਪਰ ਅੱਜ ਫਿਰ ਅਸੀਂ ਗੁੜੀਆ ਨੂੰ ਉੱਧਰੋਂ ਦਵਾਈ ਵੀ ਦਵਾਉਣ ਜਾਣਾ, ਚੱਲ ਸੋਚਿਆ ਨਾਲੇ Gurdwara sahib ਦੇ ਦਰਸ਼ਨ ਕਰਦੇ ਜਾਈਏ। ਔਰ
ਮੈਂ ਨਾ ਜਦੋਂ ਮਤਲਬ ਆਇਆ ਸੀਗਾ ਦੁਬਈ ਤੋਂ, ਮੈਂ ਉਦੋਂ ਦਾ ਸੋਚਿਆ ਹੋਇਆ ਸੀ ਮੈਂ ਜਾਣਾ ਜਾਣਾ, ਤਾਂ ਮਤਲਬ ਮੌਕਾ ਮਿਲਿਆ ਹੀ ਨਹੀਂ ਹੈਗਾ ਜਾਣ ਦਾ ਯਾਰ।
ਹੂੰ ਪਰ
ਤੁਹਾਨੂੰ ਦੱਸਿਆ ਹੀ ਪਹਿਲਾਂ, ਕੈਂਸਲ ਹੀ ਹੁੰਦਾ ਗਿਆ ਬਸ।
ਕੈਂਸਲ ਹੀ ਹੁੰਦਾ ਗਿਆ।
ਕਦੇ ਐਂ ਹੁੰਦਾ ਸੀ ਵੀ ਬਾਈਕ 'ਤੇ ਨਹੀਂ ਜਾਣਾ, ਉਦੋਂ ਗੱਡੀ ਠੀਕ ਨਹੀਂ ਸੀ ਵਿੱਚ ਦੀ, ਫਿਰ ਆਪ ਬਿਮਾਰ ਹੋ ਗਿਆ।
ਅੱਜ ਫਿਰ ਸੋਚਿਆ ਵੀ ਟੂ ਇਨ ਵਨ ਕੰਮ ਕਰੀਏ, ਨਾਲੇ ਉੱਧਰ ਜਾਣਾ, ਗੁੜੀਆ ਨੂੰ ਵੀ ਦਵਾਈ ਦਵਾ ਚੱਲੀਏ ਔਰ ਉੱਧਰ ਵੀ ਦਰਸ਼ਨ ਕਰੀਏ।
ਹੂੰ ਹਾਂ, ਮਤਲਬ ਮੈਂ ਪਹਿਲਾਂ ਗੱਲ ਕਰਕੇ ਹਟਿਆ, ਮੈਂ ਕਿਹਾ ਇਹ ਹੁੰਦਾ ਵੀ ਜਦੋਂ ਬੁਲਾਵਾ ਆਉਂਦਾ ਨਾ ਮਹਾਰਾਜ ਦਾ ਵੀ ਉਦੋਂ ਹੀ ਜਾਇਆ ਜਾਂਦਾ।
ਹੂੰ ਉਦੋਂ ਹੀ ਜਾਇਆ ਜਾਂਦਾ।
ਵੀ ਜਦੋਂ ਲਾ ਲਓ ਉਸ ਦਿਨ ਵੀ ਆਪਾਂ ਬਰਨਾਲੇ ਗਏ ਹੈ ਨਾ ਜੀ, ਮੁੜੇ ਤੁਹਾਡੀ ਸਲਾਹ ਸੀ, ਉਦੋਂ ਮੇਰਾ ਮੂਡ ਨਹੀਂ, ਮਤਲਬ ਪਤਾ ਨਹੀਂ ਕਿਉਂ ਵੀ ਉਹੀ ਜਦੋਂ ਕਰਮਾਂ 'ਚ ਦਰਸ਼ਨ ਹੋਣਗੇ ਆਪਾਂ ਉਦੋਂ ਹੀ ਕਰ ਸਕਦੇ, ਉਦੋਂ ਪਹਿਲਾਂ ਆਪਾਂ ਦਰਸ਼ਨ ਨਹੀਂ ਕਰ ਸਕਦੇ ਕਿਤੇ ਵੀ ਹੈ ਨਾ।
ਹਾਂਜੀ, ਉਦੋਂ ਤੁਸੀਂ ਨਹੀਂ ਗਏ ਹੈਗੇ।
ਤਾਂ ਇਹ ਗੱਲ ਯਾਰ ਵਧੀਆ ਹੈ।
ਹੁਣ ਪਹਿਲਾਂ ਆਪਾਂ ਇਹਨੂੰ ਹੁਣ ਪਿੰਡੋਂ ਚੱਲੇ ਆ ਤਕਰੀਬਨ, ਫਿਰ ਉਸ ਤੋਂ ਬਾਅਦ ਹੁਣ ਆਪਾਂ ਪਹਿਲਾਂ ਆਪਣੀ ਗੁੜੀਆ ਨੂੰ ਸਕੂਲੋਂ ਚੱਕਣਾ ਗਾ ਉੱਧਰੋਂ,
ਹਾਂ, ਪਹਿਲਾਂ ਗੁੜੀਆ ਨੂੰ ਲੈ ਆਈਏ ਸਕੂਲੋਂ, ਉਸ ਤੋਂ ਬਾਅਦ ਉਹਨੂੰ ਤਿਆਰ ਕਰੀਏ, ਕੁਛ ਖਵਾਉਂਦੇ ਪਿਆਉਂਦੇ ਹਾਂ,
ਫਿਰ ਉਸ ਤੋਂ ਬਾਅਦ ਚੱਲਦੇ ਹਾਂ ਅੱਗੇ।
ਫਿਰ ਪਹਿਲਾਂ ਹੋਸਪਿਟਲ ਜਾਣਾ ਤਿੰਨ ਵਜੇ, ਮਤਲਬ ਦੋ ਤੋਂ ਤਿੰਨ ਛੁੱਟੀ ਹੁੰਦੀ ਹੈ ਹੋਸਪਿਟਲ ਦੀ। ਜਦ ਨੂੰ ਅਸੀਂ ਹੋਸਪਿਟਲ ਪਹੁੰਚਣਾ, ਹਾਂ ਲੰਚ ਟਾਈਮ ਲਾ ਲਓ, ਜਦ ਨੂੰ ਅਸੀਂ ਹੋਸਪਿਟਲ ਪਹੁੰਚਣਾ ਤਿੰਨ ਵੱਜ ਜਾਣਗੇ।
ਲੰਚ ਟਾਈਮ ਹੁੰਦਾ, ਫਿਰ ਡਾਕਟਰ ਨੂੰ ਮਿਲ ਕੇ, ਹਾਂਜੀ, ਡਾਕਟਰ ਨੂੰ ਫਿਰ ਮਿਲ ਕੇ ਦਵਾਈ ਵਗੈਰਾ ਲੈ ਕੇ ਬੱਚੇ ਦੀ, ਫਿਰ ਅੱਗੇ ਅਸੀਂ ਆਪਾਂ Gurdwara sahib ਦੇ ਦਰਸ਼ਨ ਕਰਾਂਗੇ।
ਫਿਰ ਆਰਾਮ ਨਾਲ ਸਕੂਨ ਨਾਲ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਹੁਤ ਸੰਗਤਾਂ ਜਾਂਦੀਆਂ ਨੇ, ਜਿਨ੍ਹਾਂ ਨੇ ਨਹੀਂ ਅੱਜ ਤੱਕ ਗਏ, ਚਲੋ ਉਹਨਾਂ ਨੂੰ ਦਰਸ਼ਨ ਹੋ ਜਾਣਗੇ।
ਜੁੜੇ ਰਹੋ ਸਾਡੇ। ਹੂੰ ਬਿਲਕੁਲ।
ਅਤੇ Gurdwara sahib ਦਾ ਇਤਿਹਾਸ ਬਾਰੇ ਵੀ ਤੁਹਾਨੂੰ ਜਿੰਨਾ ਕੁ ਪਤਾ ਹੋਊਗਾ ਉੱਥੇ ਜਾ ਕੇ ਹੀ ਦੱਸੂੰਗਾ ਮੈਂ, ਕਿਉਂਕਿ ਮੈਨੂੰ ਪਤਾ ਹੈ, ਪਰ ਕਈ ਵਾਰ ਹੁੰਦਾ ਕੋਈ ਗੱਲਾਂ ਹੁੰਦੀਆਂ ਨੇ ਆਪਾਂ ਨੂੰ ਉੱਥੇ ਜਾ ਕੇ ਇਤਿਹਾਸ ਪੜ੍ਹ ਕੇ ਪਤਾ ਲੱਗਦੀਆਂ ਨੇ।
ਹਾਂਜੀ ਹਾਂ,
ਤਾਂ ਐਵੇਂ ਹੁਣ ਮੈਂ ਤੁਹਾਨੂੰ ਕੁਛ ਹੋਰ ਕਹਿ ਦਾਂ, ਉੱਥੇ ਜਾ ਕੇ ਕੁਛ ਹੋਰ ਕਹਿ ਦਾਂ, ਤਾਂ ਉੱਥੇ ਜਾ ਕੇ ਹੀ ਇਤਿਹਾਸ ਤੁਹਾਨੂੰ ਜੋ ਵੀ ਹੋਊਗਾ ਤੁਹਾਨੂੰ Gurdwara sahib ਦਾ ਇਤਿਹਾਸ ਦੱਸਾਂਗੇ। ਅਤੇ ਬਸ ਕਾਫੀ ਟਾਈਮ ਬਾਅਦ ਅਸੀਂ ਅੱਜ ਨਿਕਲੇ ਹਾਂ। ਵਲੌਗ ਕਾਫੀ ਟਾਈਮ ਤੋਂ ਨਹੀਂ ਆ ਰਿਹਾ ਕਿਉਂਕਿ ਮੈਂ ਬਿਮਾਰ ਚੱਲਦਾ ਸੀਗਾ। ਤੁਸੀਂ ਵੀ ਕਹੋਗੇ ਰੋਜ਼ ਹੀ ਬਿਮਾਰ ਹੋਇਆ ਰਹਿੰਦੇ ਆ, ਬਸ ਇੱਦਾਂ ਹੀ ਆ।
ਹੋਰ ਗੁੜੀਆ ਵੀ ਬਿਮਾਰ ਸੀ, ਇਸ ਕਰਕੇ ਬਸ ਉਹਦੇ ਕਰਕੇ ਉਧਰ ਥੋੜਾ ਬਿਜ਼ੀ ਸੀਗੇ।
ਅਸੀਂ ਕਦੇ ਹੁਣ ਵਲੌਗ ਹੀ ਨਹੀਂ ਪਾਇਆ, ਘੱਟੋ ਘੱਟ ਆਪਾਂ ਨੂੰ ਦਸ ਤੋਂ ਬਾਰਾਂ ਦਿਨ, ਪੰਦਰਾਂ ਦਿਨ, ਬਾਰਾਂ ਪੰਦਰਾਂ ਦਿਨ ਹੋ ਚੱਲੇ ਸੀ ਵਲੌਗ ਨਹੀਂ ਪਾਇਆ।
ਹਾਂਜੀ, ਹੋ ਗਏ ਨੇ ਕੁਛ।
ਅਤੇ ਹੁਣ ਕੰਟੀਨਿਊ ਰੱਬ ਸੁੱਖ ਰੱਖੇ ਆਪਾਂ ਪਾਇਆ ਕਰਾਂਗੇ। ਆਪਦਾ ਕੰਮ ਵੀ ਕਰਦੇ ਹਾਂ, ਨਾਲ ਨਾਲ ਇਹ ਵੀ ਕੰਮ ਸਟਾਰਟ ਕਰਦੇ ਹਾਂ, ਇਹ ਵੀ ਚੱਲੀ ਜਾਊ, ਉਹ ਵੀ ਚੱਲੀ ਜਾਊ। ਚਲੋ ਜੀ ਮਿਲਦੇ ਹਾਂ ਉਹਨੇ, ਤੁਸੀਂ ਇੰਜੋਏ ਕਰੋ ਸਾਡੇ ਖੇਤ। ਫਸਲਾਂ ਕੱਟੀਆਂ ਗਈਆਂ, ਕਣਕਾਂ ਕੁਣਕਾਂ ਨਹੀਂ ਤਾਂ ਬੜਾ ਉਹ ਸੀਗਾ ਯਾਰ, ਸਾਡੇ ਨਾਲ ਤੋਂ ਖੇਤ ਹੜੰਬਾ ਲੱਗਿਆ ਜਿਹੜੀ ਕਣਕ ਵੱਢੀ ਸੀ ਹੱਥ ਨਾਲ। ਮੈਂ ਕਿਹਾ ਚੱਲ ਉਧਰ ਚੱਲਾਂਗੇ, ਉੱਥੇ ਵੀ ਨਹੀਂ ਜਾ ਹੋਇਆ। ਫਿਰ ਆਪਦੀ ਸੀਗੀ ਕਣਕ ਵੱਢਣ ਵਾਲੀ, ਕੰਬਾਈਨ ਲੱਗੀ ਰਾਤ ਨੂੰ, ਉੱਥੇ ਵੀ ਨਹੀਂ ਹੋਇਆ। ਮਤਲਬ ਲਾ ਲਓ ਵੀ ਕੋਈ ਕੰਮ ਨਹੀਂ ਹੋਏ। ਅਤੇ ਚਲੋ ਜੋ ਕਰਮਾਂ 'ਚ ਉਹੀ ਸਹੀ। ਹੁਣ ਸਾਡੀਆਂ ਫਸਲਾਂ ਵਗੈਰਾ ਕੱਟੀਆਂ ਗਈਆਂ ਤਾਂ ਤੁਸੀਂ ਦੇਖੋ ਨਜ਼ਾਰੇ ਸਾਡੇ ਰੋਡਾਂ ਦੇ। ਲਓ ਜੀ ਗੁੜੀਆਂ ਨੂੰ ਵੀ ਅਸੀਂ ਸਕੂਲੋਂ ਲਿਆਏ। ਹੈਲੋ, ਆਏ ਹਾਏ, ਇੱਕ ਪਾਲੀ ਮੈਨੂੰ ਫਲੈਂਗੀ ਜੀ, ਓਹੋ ਲਿਬੜਾਊ।
ਹਾਏ, ਫਲੈਂਕੀ ਸੀ।
ਅੱਛਾ ਹੁਣ ਕੀ ਖਾਏ ਪੀਏਗਾ?
ਕਿੱਥੇ ਜਾਣਾ ਹੁਣ? ਜੂਸ ਪੀਣਾ?
ਹੈਂ ਮੈਂ ਪੀਊਂਗਾ। ਆ ਆ ਬੁੱਗੀ ਪੀਊਗੀ। ਆ ਆ ਆ ਨਾ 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 ਨਾ, ਆ ਬੁੱਗੀ ਬੜਾ ਖਰਾਬ ਆ।
ਲਓ ਜੀ, ਹਸਪੀਟਲ ਹੋ ਗਏ ਸੀ ਫ੍ਰੀ, ਅਸੀਂ ਦਵਾਈ ਲੈ ਲਈ।
ਨਹੀਂ ਲੈ ਲਈ।
ਕੀ ਲੈ ਲਈ?
ਨਹੀਂ ਲੈ ਲਈ।
ਖਾਇਆ ਕਰੇਂਗਾ ਦਵਾਈਆਂ?
ਹਾਂ।
ਦਵਾਈਆਂ ਤੇ ਹੋ ਗਿਆ ਮੇਰਾ ਪੁੱਤ। ਹੁਣ ਚੱਲਦੇ ਹਾਂ Gurdwara sahib ਮੱਥਾ ਟੇਕਣ, ਹਨਾ? ਚੱਲੇਗਾ?
ਦੁੱਧਾ ਦੀ ਸ਼ਾਵਰ।
ਕਿਵੇਂ ਮੱਥਾ ਟੇਕੇਗਾ ਜਾ ਕੇ, ਕਿਵੇਂ ਕਰੇਂਗਾ?
ਬਾਬੂ।
ਵਾਹਿਗੁਰੂ।
ਬਾਬੂ।
ਚੱਲੀਏ ਫਿਰ?
ਹਾਂ।
ਚਲੋ।
ਹਾਏ, ਉਹ ਦੇਖੋ ਮੁੰਡੇ ਕੱਡੇ ਵੱਡੇ।
ਚਿੰਕੀ ਇੱਧਰ ਆ ਜਾ, ਚਿੰਕੀ ਭੱਜ ਕੇ ਆ ਜਾਓ, ਆ ਜਾਓ, ਆ ਜਾਓ, ਆ ਜਾਓ ਮਿੱਤਰੋ, ਆ ਜਾਓ। ਹਾਂਜੀ ਪਿਆਰਿਓ, Gurdwara sahib ਤੋਂ ਆ ਗਏ ਸੀਗੇ ਤੇ ਦਰਸ਼ਨ ਹੋ ਗਏ ਵਧੀਆ, ਤੁਹਾਨੂੰ ਵੀ ਦਰਸ਼ਨ ਕਰਵਾਤੇ ਤੇ ਬਹੁਤ ਚੰਗਾ ਲੱਗਿਆ ਯਾਰ ਜਾ ਕੇ Gurdwara sahib. ਤੇ ਅੱਜ ਨਾਲੇ ਤੇ Gurdwara sahib ਤੋਂ ਆ ਕੇ ਵਧੀਆ ਲੱਗਿਆ ਯਾਰ। ਤੇ ਅੱਜ ਲਾ ਲਓ ਵੀਰਵਾਰ ਸੀਗਾ, ਸੰਡੇ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ। ਅੱਜ ਵੀ ਨਾ ਨਾ ਕਰਦੇ ਘੱਟੋ ਘੱਟ ਤੀਹ ਚਾਲੀ ਗੱਡੀਆਂ ਖੜੀਆਂ ਹੋਈਆਂ ਸੀ, ਮਤਲਬ ਵਧੀਆ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਤੇ ਤੁਸੀਂ ਵੀ ਜਾਇਆ ਕਰੋ। ਤੇ ਅੱਜ ਦਾ ਇੰਨਾ ਕੁ ਸੀ ਅੱਜ ਦਾ ਵਲੌਗ, ਤੇ ਹੋਪ ਤੁਹਾਨੂੰ ਵਧੀਆ ਲੱਗਿਆ ਹੋਊਗਾ। Gurdwara sahib ਦੇ ਵੀ ਤੁਸੀਂ ਦਰਸ਼ਨ ਕਰ ਲਏ ਹੋਣਗੇ, ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਕੀਤੇ ਹੋਣਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਸਮਾਪਤ। ਚੰਗਾ ਲੱਗਿਆ ਤਾਂ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕੀ ਚੰਗਾ ਲੱਗਿਆ ਕੀ ਬੁਰਾ ਲੱਗਿਆ। ਮਿਲਦਾ ਕਿਸੇ ਹੋਰ ਨਵੀਂ ਵੀਡੀਓ, ਤਬ ਤੱਕ ਲਈ ਰੱਬ ਰਾਖਾ।